ਫਿਰੌਤੀ ਮੰਗਣ ਵਾਲਾ ਜਿਹੜਾ ਇਹ ਗਰੋਹ ਸੀ, ਤਿੰਨ ਜਣੇ ਇਹਦੇ ਵਿੱਚ ਸੀਗੇ, ਜਿਨ੍ਹਾਂ ਨੇ ਅਹ, ਕੋਸ਼ਿਸ਼ ਕੀਤੀ ਵੀ ਇੱਥੋਂ ਦੇ ਸ਼ਹਿਰ ਦੇ ਨਿਵਾਸੀ ਲੋਕਲ ਤੇ ਈਵਨ ਫਰੀਦਕੋਟ ਦੇ ਇੱਕ ਅਹ, ਸ਼ਹਿਰ ਦੇ ਜਿਹੜੇ ਨਿਵਾਸੀ ਹੈ, ਉਹਨਾਂ ਤੋਂ ਇਹਨਾਂ ਨੇ ਉਹਨਾਂ ਨੂੰ ਧਮਕਾ ਕੇ, ਡਰਾ ਧਮਕਾ ਕੇ ਤੇ ਫਿਰੌਤੀ ਮੰਗੀ। ਉਹਨਾਂ ਤੋਂ ਵੀ ਕਰੋੜ ਪੰਜ ਪੰਜ ਕਰੋੜ ਰੁਪਇਆ ਮੰਗਿਆ ਤੇ ਉਹ ਮੰਗਦੇ ਹੋਏ ਜਦੋਂ ਉਹਨਾਂ ਦੀ ਗੱਲਬਾਤ ਚੱਲਦੀ ਸੀ, ਉਹਨਾਂ ਨੇ ਸਾਨੂੰ ਇਨਫੋਰਮ ਕੀਤਾ। ਮੈਂ ਅੱਗੇ ਜਿਵੇਂ ਸੀਆਈਏ ਸਟਾਫ ਵੱਲੋਂ ਡਿਊਟੀ ਲੱਗੀ ਗਈ ਤੇ ਇਹ ਜਿਹੜਾ ਇਹ ਇਹਨਾਂ ਦੇ ਬਹੁਤ ਹੀ ਵਧੀਆ ਅ, ਮੋਹਿਤ ਧਵਨ ਤੇ ਇਹਨਾਂ ਦੀ ਜਿਹੜੀ ਪਾਰਟੀ ਵੱਲੋਂ ਇਹਨਾਂ ਨੇ ਅ, ਪੁਲਿਸ ਪਾਰਟੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੇ ਇਸ ਨੂੰ ਹੈਂਡਲ ਕਰਦੇ ਹੋਏ ਇਹ ਜਿਹੜਾ ਸਾਰਾ ਗਰੋਹ ਦਾ ਪਰਦਾਫਾਸ਼ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲ ਹੋਏ ਆ। ਜੋ ਇਸ ਦੇ ਵਿੱਚ ਜਦੋਂ ਇਹਨਾਂ ਨੇ ਅ, ਮੋਬਾਈਲ ਪਹਿਲਾਂ ਯੂਜ਼ ਕੀਤਾ ਸੀ, ਉਹ ਮੋਬਾਈਲ ਵੀ ਇਹਨਾਂ ਨੇ ਫਰੀਦਕੋਟ ਤੋਂ ਅ, ਕਿਸੇ ਤੋਂ ਗਨ ਪੁਆਇੰਟ ਤੇ ਖੋਇਆ ਸੀ ਤੇ ਜੋ ਮ- ਮੋਬਾਈਲ ਵੀ ਬਰਾਮਦ ਹੋ ਗਿਆ। ਤੇ ਇਸ ਦੇ ਨਾਲ ਅ, ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਡੇ ਕੋਲ ਇੱਕ ਡਮੀ ਪਿਸਟਲ, ਇੱਕ ਕਾਰ ਮਰੂਤੀ ਬਰੀਜ਼ਾ ਤੇ ਸੱਤ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਇਸ ਵਾਰਦਾਤ 'ਚ ਵਰਤੇ ਆ ਤੇ ਉਹ ਬਰਾਮਦ ਕੀਤੇ ਆ ਜੀ।
ਕਿੰਨੇ ਜਣੇ ਸੀ ਸਰ?
ਸਰ, ਜਿਨ੍ਹਾਂ ਕੋ